ਪੰਜਾਬ ਜ਼ਿਲ੍ਹਾ ਹੁਸ਼ਿਆਰਪੁਰ ਤਹਿਸੀਲ ਮੁਕੇਰੀਆਂ ਵਿੱਚ ਸਵੱਸਥ ਅਭਿਆਨ ਅਤੇ ਸਵੱਛਤਾ ਅਭਿਆਨ ਪ੍ਰਧਾਨ ਮੰਤਰੀ ਤੋਂ ਲੈ ਕੇ ਹਰ ਰਾਜ ਦੇ ਮੁੱਖ ਮੰਤਰੀਆਂ ਤੱਕ ਜਾਗਰੂਕਤਾ ਪੈਦਾ ਕਰਨ ਲਈ ਮੁਹਿੰਮਾਂ ਸ਼ੁਰੂ ਕੀਤੀਆਂ ਗਈਆਂ ਹਨ। ਹਾਲਾਂਕਿ, ਕੁਝ ਨੇਤਾ ਤੇ ਅਧਿਕਾਰੀ ਪ੍ਰਭਾਵਿਤ ਨਹੀਂ ਹਨ, ਜਿਵੇਂ ਕਿ ਕੁੰਭਕਰਨ ਦੀ ਡੂੰਘੀ ਨੀਂਦ ਵਿੱਚ ਹਨ। ਹਰ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਨਾਲੀਆਂ ਹਰ ਜਗ੍ਹਾ ਬੰਦ ਹਨ। ਸਥਿਤੀ ਇੰਨੀ ਮਾੜੀ ਹੈ, ਫਿਰ ਵੀ ਕੋਈ ਅਧਿਕਾਰੀ, ਐਮਸੀ, ਐਮਐਲਏ ਜਾਂ ਸੰਸਦ ਮੈਂਬਰ ਇਸ ਬਾਰੇ ਪਤਾ ਨਹੀਂ ਲਗਾਉਂਦਾ। ਮੁਹੱਲਾ ਦੇਵਾ ਜੀ ਕਲੋਨੀ ਵਾਸੀਆਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਅਤੇ ਐਮਸੀ ਨੂੰ ਨਾਲੀਆਂ ਦੇ ਨਿਕਾਸ ਨੂੰ ਲੈ ਕੇ ਕਈ ਵਾਰ ਕਿਹਾ ਗਿਆ ਹੈ, ਪਰ ਉਹਨਾਂ ਨੂੰ ਟਾਲ-ਮਟੋਲ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਲੋਕਾਂ ਨੇ ਪ੍ਰੈਸ ਨੂੰ ਆਪਣੀ ਨਿਰਾਸ਼ਾ ਜ਼ਾਹਰ ਕਰਦੇ ਹੋਏ ਕਿਹਾ ਕਿ ਸਾਡੇ ਵੱਲੋਂ ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਕੋਈ ਸਫਾਈ ਨਹੀਂ ਕੀਤੀ ਜਾ ਰਹੀ ਤੇ ਸਾਡਾ ਸਿਰਾਂ ਤੇ ਬਿਮਾਰੀਆਂ ਦਾ ਡਰ ਮੰਡਰਾ ਰਿਹਾ ਹੈ। ਮੁਹੱਲਾ ਦੇਵਾ ਜੀ ਕਲੋਨੀ ਮੁਕੇਰੀਆਂ ਵਾਸੀਆਂ ਨੇ ਕਿਹਾ ਕਿ ਸਵੱਸਥ ਅਭਿਆਨ ਅਤੇ ਸਵੱਛਤਾ ਅਭਿਆਨ ਸਿਰਫ ਨਾਮ ਦਾ ਹੈ। ਸਾਡੇ ਲਈ ਬੈਠਣਾ ਜਾਂ ਖੜ੍ਹਾ ਹੋਣਾ ਬਹੁਤ ਮੁਸ਼ਕਲ ਹੈ ਕਿਉਂਕਿ ਬੰਦ ਨਾਲੀਆਂ ਇੰਨੀਆਂ ਬਦਬੂ ਮਾਰਦੀਆਂ ਹਨ ਕਿ ਜੀਣਾ ਮੁਸ਼ਕਿਲ ਹੈ। ਮੁਹੱਲਾ ਵਾਸੀਆਂ ਨੇ ਸਰਕਾਰ, ਅਧਿਕਾਰੀਆਂ ਅਤੇ ਨੇਤਾਵਾਂ ਨੂੰ ਅਪੀਲ ਕੀਤੀ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਕੀ ਕਹਿਣਾ ਲੋਕਾਂ ਦਾ, ਆਪ ਹੀ ਸੁਣ ਲਓ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਬਲਬੀਰ ਕੌਰ।
ਮੁਹੱਲਾ ਕਿਹੜਾ ਹੈ?
ਮੁਹੱਲਾ ਕੀ ਕਹਿੰਦੇ ਆ?
ਦੇਵਾ ਕਲੋਨੀ। ਕੀ ਪ੍ਰੋਬਲਮ ਕੀ ਆ ਰਹੀ ਪਾਣੀ ਦੀ ਨਿਕਾਸੀ ਨੂੰ ਲੈ ਕੇ?
ਨਾਲੀਆਂ ਸਾਰੀਆਂ ਬਿਲਕੁਲ ਬਲੌਕ ਹੋਈਆਂ, ਗੰਦ ਪਿਆ, ਪਾਣੀ ਚੱਲਦਾ ਨਹੀਂ।
ਆਹ ਦੇਖ ਲਓ ਤੁਸੀਂ ਬੇਸ਼ੱਕ ਫੋਟੋ ਪਾ ਲਓ।
ਛੱਪੜ ਬਣਿਆ, ਬਿਮਾਰੀ ਦਾ ਘਰ।
ਸਫਾਈ ਕਰਮੀ ਆਂਦਾ ਸਫਾਈ ਕਰਨ
ਕੋਈ ਸਫਾਈ ਕਰਦਾ ਹੀ ਨਹੀਂ ਇੱਥੇ।
ਕਿੰਨੇ ਦਿਨ ਹੋ ਗਏ ਸਫਾਈ ਕੀਤੇ ਨੂੰ ਇੱਥੇ?
ਕਿੰਨਾ ਚਿਰ ਹੀ ਹੋ ਗਿਆ।
4-5 ਮਹੀਨੇ ਹੋ ਗਏ ਆ।
ਜੇ ਕੋਈ ਆਉਂਦਾ ਤੇ ਸੈਰ ਕਰਕੇ ਤੁਰ ਜਾਂਦਾ, ਕਰਦਾ ਕੁਝ ਵੀ ਨਹੀਂ।
ਤੁਹਾਡੇ ਇਸ ਦੇਵਾ ਕਲੋਨੀ ਮੁਹੱਲੇ ਦਾ ਐਮਸੀ ਕੌਣ ਹੈ?
ਇਹ ਰਣਜੋਤ ਸਿੰਘ ਕੁੱਕੂ।
ਕੁੱਕੂ ਹੈ?
ਹਾਂਜੀ।
ਹਾਂ, ਹੁਣ ਕੁੱਕੂ ਹੈ।
ਕਿ ਤੁਸੀਂ ਕਦੀ ਉਹਨਾਂ ਨੂੰ ਸਫਾਈ ਨੂੰ ਲੈ ਕੇ ਕਦੀ ਕਿਹਾ ਕਿ ਸਫਾਈ ਨਹੀਂ ਹੋ ਰਹੀ?
ਉਹ ਤੇ ਲੱਭਦੇ ਹੀ ਨਹੀਂ ਹੈਗੇ, ਜਦੋਂ ਤੋਂ ਕਹਿੰਦੇ ਉਹ ਬਾਹਰ ਹੀ ਰਹਿੰਦੇ ਆ।
ਜ਼ਿਆਦਾਤਰ ਬਾਹਰ ਰਹਿੰਦੇ
ਇਹ ਸਭ ਇਦਾਂ ਹੀ ਹੈ ਸਭ।
ਜਦੋਂ ਪੁੱਛੋ ਕਹਿੰਦੇ
ਕਮੇਟੀ ਦੇ ਵਿੱਚ ਕਿਸੇ ਨੂੰ ਗੱਲਬਾਤ ਕੀਤੀ ਪ੍ਰਧਾਨ ਨਾਲ ਕਦੇ?
ਹਾਂਜੀ।
ਪ੍ਰਧਾਨ ਨਾਲ ਗੱਲਬਾਤ ਕੀਤਾ ਕਿਸੇ ਮੈਂਬਰ ਨਾਲ?
ਮੈਂ ਕਮੇਟੀ ਕਿਹਾ 2-3 ਦਿਨ ਹੋਏ ਮੈਂ ਜਾ ਕੇ ਆਈ ਹਾਂ, ਪਤਾ ਨਹੀਂ ਕੌਣ ਪ੍ਰਧਾਨ ਕੌਣ ਨਹੀਂ। ਮੈਂ ਜਾ ਕੇ ਆਈ, ਮਿਲ ਕੇ ਆਈ, ਅਸ਼ੋਕ ਕੁਮਾਰ ਉੱਥੇ ਬੈਠਾ ਸੀ।
ਕੀ ਕਹਿੰਦੇ ਸੀ ਤੁਹਾਨੂੰ?
ਕਹਿੰਦੇ ਜੀ ਕਰਾ ਦਿੰਦੇ ਆ, ਕੋਈ ਨਹੀਂ ਆਇਆ।
ਕਿੰਨੇ ਦਿਨ ਹੋ ਗਏ ਕੇ ਨੂੰ?
2-3 ਦਿਨ, 2 ਕੁ ਦਿਨ ਹੀ ਹੋਏ ਨੇ, 2-3 ਦਿਨ, ਜ਼ਿਆਦਾ ਦੇਰ ਨਹੀਂ ਹੋਈ।
ਨਾਲੇ ਇੱਕ ਨਾਲੀ ਥੋੜਾ ਨਾ, ਹਰ ਨਾਲੀਆਂ ਸਾਰੀ ਗਲੀਆਂ ਦਾ ਇਹੀ ਹਾਲ ਹੈ।
ਹਾਂਜੀ ਹਾਂਜੀ, ਕੀ ਨਾਂ ਤੁਹਾਡਾ ਜੀ?
ਸੀਮਾ।
ਕੀ ਸਮੱਸਿਆ ਕੀ ਤੁਹਾਡੀ ਪਾਣੀ ਦੀ ਨਿਕਾਸੀ ਨੂੰ ਲੈ ਕੇ?
ਬਲੋਕ ਨਾਲੀਆਂ, ਪਾਣੀ ਸੁੱਟੀ ਜਾਓ, ਕੋਈ ਪਾਣੀ ਦਾ ਜਾਣਾ ਹੀ ਨਹੀਂ ਅੱਗੇ। ਅਸੀਂ ਤਾਂ ਸਫਾਈ ਆਪੇ ਕਰਦੇ ਆ, ਪਰ ਉਹ ਅੱਗੋਂ ਸਾਫ਼ ਹੋਏਗਾ ਤਾਂ ਹੀ ਹੈ।
ਨਹੀਂ, ਸਰਕਾਰਾਂ ਤੇ ਕਹਿ ਰਹੀਆਂ ਕਿ ਸਫਾਈ
ਸਰਕਾਰਾਂ ਨੇ ਕੀ ਕਰਨਾ ਹੁਣ, ਜਦ ਆਂਦੇ ਹੀ ਨਹੀਂ ਹੈ, ਅਸੀਂ ਕਿਹਨੂੰ ਕੰਪਲੇਨ ਕਰੀਏ?
ਸਰਕਾਰੀ ਪੈਸੇ ਵੀ ਲੈਂਦੇ, ਸਾਤੋਂ ਵੀ ਮੰਗਦੇ ਆ ਫਿਰ ਨਾਲੀਆਂ
ਨਹੀਂ ਨਹੀਂ, ਕੰਪਲੇਨ ਕਿਹਨੂੰ ਕਰੀਏ?
ਰੁਕਿਆ ਹੀ ਪਿਆ ਸਾਰਾ ਪਾਣੀ।
ਨਹੀਂ ਨਹੀਂ, ਕਿਹਨੂੰ ਕੰਪਲੇਨ ਕਰੀਏ? ਉਹ ਆਣ ਤਾਂ ਉਹਨਾਂ ਨੂੰ ਕਹੀਏ ਵੀ ਨਾਲੀ ਕੱਢੋ।
ਮਹੀਨੇ ਬਾਅਦ ਇੱਕ ਵਾਰੀ ਆਉਂਦੇ ਆ ਸਾਫ਼ ਕਰਨ, ਉਹ ਵੀ ਪੈਸੇ ਮੰਗਦੇ ਆ।
ਪੈਸੇ ਮੰਗਦੇ।
ਉਹ ਵੀ 50-50 ਰੁਪਏ, 100-100 ਰੁਪਈਆ ਦਈਦਾ, ਫਿਰ ਨਾਲੀਆਂ ਸਾਫ਼।
ਲੈ ਕੇ ਜਾਂਦੇ ਹੋ?
ਹਾਂ।
ਜਾਂ ਤੇ ਉਹਦੀ ਤਨਖਾਹ ਬੰਦ ਕਰ ਦਿਓ, ਅਸੀਂ ਦੇ ਦਿਆ ਕਰਾਂਗੇ 50-50 ਰੁਪਏ। ਆਹ ਤਨਖਾਹ।
ਔਖੇ ਹੈ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੀਨਾ ਕੁਮਾਰੀ।
ਕੀ ਪ੍ਰੋਬਲਮ ਕੀ ਹੈ ਤੁਹਾਡੇ?
ਸਰ, ਆਹ ਨਾਲੀਆਂ ਦੀ ਪ੍ਰੋਬਲਮ ਆ, ਪਾਣੀ ਬਲੋਕ ਹੋਇਆ ਪਿਆ ਆ, ਪਾਣੀ ਕੂੜਾ ਬਿਲਕੁਲ ਨਹੀਂ ਅੱਗੇ ਜਾਂਦਾ ਹੈਗਾ। ਕੋਈ ਸਾਫ ਸਫਾਈ ਵਾਲਾ ਨਹੀਂ ਇੱਥੇ ਆਂਦਾ ਹੈਗਾ। ਆਪਣਾ ਆਪਣਾ ਦਰਵਾਜ਼ਾ ਸਾਫ਼ ਕਰੀਦਾ ਆ, ਉਹ ਵੀ ਹੁਣ ਮਤਲਬ ਕਿ ਬਿਲਕੁਲ ਹੀ ਜ਼ਿਆਦਾ ਬਲੋਕ ਹੋਇਆ ਪਿਆ, ਹੁਣ ਆਪਣਾ ਦਰਵਾਜ਼ਾ ਵੀ ਨਹੀਂ ਸਾਫ਼ ਹੋ ਰਿਹਾ।
ਨਾਲੀ ਨਹੀਂ ਚੱਲਦੀ ਜੀ।
ਕੋਈ ਸਾਫ ਸਫਾਈ ਵਾਲਾ ਨਹੀਂ ਆ ਰਿਹਾ।
ਤੇ ਸਫਾਈ ਵਾਲਾ ਕੋਈ ਵੀ ਨਹੀਂ ਆ ਰਿਹਾ? ਕਰਮਚਾਰੀ ਕੋਈ ਵੀ?
ਕੋਈ ਨਹੀਂ ਆਉਂਦਾ ਪਿਆ ਇੱਥੇ।
ਤੁਹਾਡੀ ਕੋਈ ਗੱਲਬਾਤ ਹੋਈ ਕਿਸੇ ਵੀ ਮਹਿਕਮੇ ਦੇ ਅਧਿਕਾਰੀ ਨਾਲ?
ਨਹੀਂ, ਜਿਹੜਾ ਸਫਾਈ ਕਰਨ ਆਂਦਾ ਉਹ ਦੋ ਚਾਰ ਵਾਰੀ ਮਿਲਿਆ ਗਲੀ ਦੇ ਬਾਹਰ ਹੀ, ਉਹਨੂੰ ਕਿਹਾ ਕਿ ਸਾਫ਼ ਕਰਵਾ ਦਿਓ, ਸਾਫ਼ ਕਰਵਾ ਦਿਓ, ਉਹ ਕਹਿ ਦਿੰਦਾ ਕਿ ਅੱਗੇ ਗੰਦ ਬਹੁਤ ਰੁਕਿਆ ਪਿਆ, ਮੈਂ ਕਿੱਦਾਂ ਸਾਫ਼ ਕਰਵਾਵਾਂ।
ਅੱਗੋਂ ਕਰੇਗਾ ਤੇ ਹੋਏਗਾ, ਜਦ ਕਰਨਾ ਨਹੀਂ ਤੇ। ਮੈਂ ਅਸ਼ੋਕ ਕੁਮਾਰ ਨੂੰ ਮਿਲ ਕੇ ਆਈ ਸੀ, ਗਈ ਸੀ ਕਮੇਟੀ ਮੈਂ, 2 ਕੁ ਦਿਨ, 3 ਦਿਨ ਹੋਏ ਨੇ, 2 ਦਿਨ।
ਤੁਹਾਡੀ ਕੀ ਮੰਗ ਹੈਗੀ ਆ ਪ੍ਰਸ਼ਾਸਨ ਦੇ, ਪੰਜਾਬ ਸਰਕਾਰ?
ਮੰਗ ਇਹ ਹੈ ਕਿ ਸਫਾਈ ਹੋਵੇ, ਨਾਲੀਆਂ ਕਲੀਅਰ ਹੋਣ।
ਅਸੀਂ ਹੋਰ ਕੀ ਮੰਗ ਹਾਂ।
ਅਸੀਂ ਕੀ ਲੈਣਾ ਉਹਨਾਂ ਕੋਲੋਂ? ਸਾਨੂੰ ਤਾਂ ਸਫਾਈ ਚਾਹੀਦੀ।
ਬਿਮਾਰੀ ਦਾ ਘਰ ਹੀ ਆ, ਜਿੰਨਾ ਗੰਦ ਪੈ ਗਿਆ, ਕੀੜੇ ਘਰਾਂ ਦੇ ਅੰਦਰ ਜਾਣੇ ਸ਼ੁਰੂ ਹੋ ਗਏ ਆ।
ਕੀੜੇ ਆਉਂਦੇ ਨੇ ਘਰਾਂ ਦੇ ਅੰਦਰ, ਸੁੰਡੀਆਂ ਡੱਡੀਆਂ ਵੱਡੀਆਂ।
ਨਹੀਂ, ਬਸ ਨਾਲੀ ਸਾਫ, ਸਾਨੂੰ ਸਫਾਈ ਚਾਹੀਦੀ ਹੈ, ਸਾਨੂੰ ਹੋਰ ਕੁਝ ਵੀ
ਨਾਲੀਆਂ ਕਲੀਅਰ ਹੋਣ ਬਸ।
ਆਓ।
ਨਾਲੀਆਂ ਕਲੀਅਰ ਹੋਣ।
ਰੋਜ਼ ਨਾ ਕਰਨ, ਦੂਜੇ ਤੀਜੇ ਦਿਨ, ਹਫਤੇ ਬਾਅਦ ਆ ਜਾਣ।
ਕਿਉਂ ਨਾ? ਤਨਖਾਹ ਨਹੀਂ ਲੈਂਦੇ, ਰੋਜ਼ ਰੋਟੀ ਨਹੀਂ ਖਾਂਦੇ?
ਉਹ ਆਂਦੇ ਹੀ ਨਹੀਂ ਹੈ ਤੇ ਅਸੀਂ ਚਲੋ ਤਾਂ ਵੀ ਕਹਿੰਦੇ ਦੂਜੇ ਤੀਜੇ ਦਿਨ ਆ ਕੇ ਸਾਫ਼ ਕਰ ਜਾਣਾ।
ਚੈੱਕ ਕਰੋ ਜੀ, ਕਮੇਟੀ ਵਾਲੇ ਚੈੱਕ ਕਰਨ ਕੌਣ।